ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਅੱਛੇ?
ਠੀਕ ਆ ਜੀ, ਵਧੀਆ।
ਆ ਕਿਆ ਕਰਿਆ?
ਇਹ ਆ ਖੋਲਿਆ ਤਾਂ ਪਲਾਸਟਰ ਜੀ।
ਕਾਹਦੀ ਖੁਸ਼ੀ 'ਚ?
ਦੇਖਣਾ ਤਾਂ ਕਿ ਕਿੱਕਣਾ ਹੁਣ ਪੈਰ।
ਕਿਆ ਹੋ ਗਿਆ ਪੈਰ ਨੂੰ?
ਸੁੱਜਿਆ ਤਾਂ ਪਿਆ ਜੀ ਹਲੇ।
ਤੇਰੇ ਪੰਗਾ ਲੱਤਾ ਕਿਉਂ ਆ, ਪਹਿਲਾਂ ਮੈਨੂੰ ਐਂ ਦੱਸ।
ਉਹ ਮੈਂ ਕਹਿੰਦਾ ਪੱਕਾ ਲਵਾ ਦਿੰਦੇ ਆ।
ਹੂੰ।
ਪੱਕਾ ਪਲਾਸਟਰ।
ਨਹੀਂ, ਤੁਸੀਂ ਡਾਕਟਰ ਨੂੰ ਪੁੱਛ ਕੇ ਖੋਲਿਆ, ਡਾਕਟਰ ਬਣ ਗਿਆ ਤੂੰ।
ਇਹ ਡਾਕਟਰ ਨੇ ਕਿਹਾ ਤਾਂ ਕਿ ਮਹੀਨਾ ਹੋਰ ਰੱਖਣਾ ਹੈ।
ਫੇਰ?
ਬਾਬਾ ਜੀ ਕਹਿੰਦੇ ਇੱਕ ਵਾਰੀ ਖੋਲ ਕੇ ਤੇਲ ਤੂਲ ਲਾ ਲੈਣਾ ਹੈ, ਪੈਰ ਧੋ ਦੋ ਮੇਰਾ।
ਹਾਂ। ਅੱਛਾ।
ਫਿਰ ਦੁਬਾਰਾ ਕੱਸ ਦਿਓ।
ਪੰਗਾ ਛੇੜਤਾ ਦੇਖ ਲੈ ਚ ਹੈ, ਇੰਜੀਨੀਅਰ ਬਣਦਾ ਇਹ, ਆਪੇ ਖੋਲੀ ਜਾਂਦਾ।
ਧਿਆਨ ਨੇ ਮਹੀਨਾ ਨਹੀਂ ਰੱਖਿਆ ਉਹਨੇ ਆਪੇ, ਕਹਿੰਦਾ ਬਲੇਡ ਨਹੀਂ, ਕਹਿੰਦਾ ਕਿਉਂ ਆਪੇ ਵੱਢਤਾ ਹਰੀ ਕਰੇ ਬਿੱਲੂ ਕੇ ਜਾ ਗਿਆ ਮੈਂ ਘਰਾਂ ਰੋਟੀ ਖਾਣ, ਕਹਿੰਦਾ ਪੈਰ ਨੰਗੇ, ਕਹਿੰਦਾ ਡੈਡੀ ਮੈਂ ਵੱਢਤਾ ਇਹ, ਕਹਿੰਦਾ ਲੈ, ਕਹਿੰਦਾ ਇੰਨੇ ਦੇ ਰੱਖਣਾ ਤਾਂ ਡਾਕਟਰ ਕੋਲ ਚਲੇ ਗਏ, ਖੇ ਕਹਿੰਦਾ ਤੁਸੀਂ ਕਾਹਦੇ ਵੱਢਿਆ ਇਹ?
ਹੁਣ ਆ ਵੀ ਤਾਂ ਆਇਆ, ਹੁਣ ਡਾਕਟਰ ਕੋਲ ਲੈ ਕੇ ਜਾਣਾ।
ਹਾਂ।
ਉਹਨੇ ਕਹਿਣਾ ਕਾਹਤੇ ਵੱਢਿਆ, ਦੇਖ ਲਈ ਨਾਲੇ। ਹਜੇ ਮੈਂ ਹੁਣ ਪੁੱਛ ਕੇ ਆਇਆ ਜਾਂ ਮੈਂ ਆਪਣੀ ਦਵਾਈ ਲੈ ਕੇ ਆਇਆ ਤਾਂ।
ਫੇਰ ਇੰਨੀ ਤੁਹਾਨੂੰ ਕਿਆ ਕਾਹਲੀ ਪਈ ਗਈ?
ਇਹ ਟਿਕਦੇ ਆ ਦੋਹੇ ਦਾਦਾ ਪੁੱਤ।
ਤਾਂ ਨਹੀਂ ਆਈ ਗਲਤ ਕੰਮ ਨਹੀਂ ਕਰੀਦਾ।
ਡੈਡੀ।
ਬਾਪੂ ਦੇ ਨਾਲੋਂ ਸਿਰੇ ਆ।
ਸਾਨੂੰ ਆਏ ਤਾਂ ਇੱਕ ਵਾਰੀ ਸਾਫ਼ ਕਰ ਦਈਏ।
ਉਹ ਸਾਫ਼ ਤਾਂ ਹੋ ਜਾਣਾ ਹੈ। ਹੁਣ ਇਹਨੂੰ ਇੱਕ ਨੇ ਉੱਪਰ ਲਾ ਲਓ, ਲਪੇਟ ਦੋ, ਪੱਟੀ ਲਪੇਟ ਦੋ ਇਹਦੇ ਉੱਪਰ।
ਪੱਟੀ ਕਾ ਹੁਣ ਲੈ ਜਾਣਾ ਫੇਰ।
ਪੈਰ ਤਾਂ ਮਾੜਾ ਜਿਹਾ ਕਰ ਲਓ, ਢੱਕ ਲਓ।
ਪੈਰ ਦਾ ਕਿਆ ਢੱਕਣਾ ਹੁਣ?
ਲੈ।
ਉਹਨੂੰ ਕਿਆ ਹੋਇਆ ਵਾ? ਕੁਛ ਵੀ ਨਹੀਂ, ਸੋਜਾ ਹੀ ਆ ਬਸ ਮਾੜਾ ਜਿਹਾ, ਹਲੇ ਤੱਕ ਸੋਜਾ ਦੇਖ ਲੈ। ਇਹ ਕਹਿੰਦੇ ਮੇਰਾ ਪੈਰ, ਉਹ ਕਹਿੰਦਾ ਮੇਰਾ ਪੈਰ ਠੀਕ ਹੋ ਗਿਆ, ਦੇਖ ਲੈ।
ਬੰਨਣੇ ਕਰਕੇ ਹੋਇਆ।
ਹੂੰ।
ਡੈਡੀ, ਬੰਨਣੇ ਕਰਕੇ ਕਾਤੇ ਹੋਣਾ?
ਨਹੀਂ, ਬੰਨਣੇ ਕਰਕੇ ਹੋ ਜਾਂਦਾ।
ਬੰਨਣੇ ਕਰਕੇ ਹੀ ਹੋਇਆ। ਹੁਣ ਤੇ ਕੋਈ ਚੀਜ਼ ਹੈ, ਉਹ ਟਾਈਟ ਬੰਨ੍ਹ ਲਈ, ਉਹ ਕੱਸ ਪੈ ਜਾਂਦਾ ਇਹਦੇ ਗੱਲ।
ਨਾ, ਪਰ ਜਿੱਦਣ ਉਹਨੇ ਹਿਲਾਇਆ ਤਾਂ ਕੱਚਾ, ਉਦਣ ਇਹ ਉਹੀ ਤਾਂ ਸੁੱਜਿਆ ਹੋਇਆ ਤਾਂ ਜਾਬੀ।
ਆਹੋ।
ਸਗੋਂ ਫਿਰ ਪੈਰ ਤਾਂ ਢਿੱਲਾ ਹੋਣਾ ਚਾਹੀਦਾ ਤਾਂ।
ਉਹ ਨਹੀਂ ਨਾ, ਪਲਾਸਟਰ ਨਹੀਂ ਢਿੱਲਾ ਹੁੰਦਾ, ਤਾਂ ਹੀ ਪੈਰ ਢਿੱਲਾ ਹੋਣਾ।
ਜਾਂ ਪੈਰ ਦਾ ਸੋਜਾ ਉਤਰਿਆ?
ਉਹ ਉਤਰਿਆ ਨਹੀਂ ਹੈਗਾ।
ਉਤਰਿਆ ਨਹੀਂ ਹੈਗਾ।
ਉਤਰਿਆ ਨਹੀਂ ਫਿਰ।
ਤੇਰੇ ਸਾਹਮਣੇ ਤਾਂ ਪਿਆ ਗੁਲਗੁਲੇ ਵਰਗਾ।
ਉੱਕਣਾ ਹੀ ਨਹੀਂ ਉੱਕਣਾ, ਗਿੱਟਾ ਵੀ ਸੁੱਜਿਆ ਹੋਇਆ।
ਆਪੇ ਤੁਸੀਂ ਕਰਿਆ।
ਟਾਈਮ ਢਿੱਲਾ ਨਹੀਂ।
ਹੋਰ ਇਹਨੂੰ ਕਿਹਾ ਤਾ ਖੋਲਤਾ ਮਿੰਟ 'ਚ।
ਉਹਦੇ ਰੱਖਿਆ ਪਿਆ ਖੋਲ ਕੇ।
ਚਾਰ ਚੇਪੀਆਂ ਦੀਆਂ ਦੀਆਂ।
ਕਹਿੰਦੇ ਦੁਬਾਰਾ ਫੇਰ ਲਾ ਦੂੰਗੇ, ਇੱਕ ਨਹੀਂ ਲਾ।
ਹਾਂ, ਉਹ ਕੱਸ ਦੇਣਾ।
ਇੱਕ ਨਹੀਂ ਕੱਸ ਕੇ ਇੱਕ ਨਹੀਂ ਦੇ ਦੂ।
ਆਏਂ ਰੱਖ ਦੇਣਾ।
ਉਹਨੇ ਕਹਿਣਾ ਤੁਸੀਂ
ਪਤਾ ਨਹੀਂ ਲੱਗਣ ਦੇਣਾ ਡਾਕਟਰ ਨੂੰ ਬਸ ਵੀ ਆਪ ਲਾਇਆ।
ਅੱਜ ਅੱਜ ਤਾਂ ਕੋਈ ਨਹੀਂ ਕਰਨਾ, ਬਾਪੂ ਦੇ ਗਲ ਪਾਉਣਾ, ਬਾਪੂ ਦੀ ਕਾਸ ਤਾਂ ਨਹੀਂ ਇਹਨੇ ਖਲਾਇਆ।
ਬਾਬਾ ਜੀ ਨੇ ਕਿਹਾ ਬਾਈ।
ਇਹ ਤਾਂ ਹਫਤਾ ਹੋ ਗਿਆ, ਕਹਿੰਦਾ ਮੇਰਾ ਖੋਲ ਦੋ, ਖੋਲ ਦੋ, ਲੈ।
ਇੰਨੀ ਛੇਤੀ ਥੋੜੋ ਯਾਰ।
ਡਾਕਟਰ ਕਹਿੰਦਾ ਹਲੇ 20-25 ਦਿਨ, ਕਿਹਾ ਮਹੀਨਾ ਰੱਖੋ ਹੋਰ ਕਹਿੰਦਾ।
ਉਹਨੇ ਪੂਰਾ ਮਹੀਨਾ ਕਿਹਾ ਡਾਕਟਰ ਨੇ ਵੀ ਮਹੀਨਾ ਲਾ ਕੇ ਰੱਖਣਾ।
ਤੁਸੀਂ 10 ਦਿਨ ਹੀ ਕੱਟੇ।
ਲੈ, 20 ਦਿਨ ਹੋ ਗਏ ਅੱਜ, 21 ਦਿਨ ਹੋਰ, ਇੱਕ ਹਲੇ ਹੋਰ ਮਹੀਨਾ ਪੂਰਾ ਕੱਢਣਾ ਹੈ। 21।
ਅੱਜ ਤੇ ਮਹੀਨਾ ਕਿਹਾ ਤਾਂ ਉਹਨੇ।
ਹਾਂ, ਅੱਜ ਤੇ ਮਹੀਨਾ ਕਿਹਾ ਉਹਨੇ।
ਮੈਂ ਤਾਂ ਕਿਹਾ ਮੈਂ ਪੱਕਾ ਲਵਾ ਲਾ ਮਹੀਨਾ ਆਪਣਾ, ਤੁਰੀ ਫਿਰੀ ਜਾ ਚਾਹੇ, ਕੋਈ ਚੱਕਰ ਨਹੀਂ।
ਤੁਰਨੇ ਦਾ ਨਹੀਂ ਕੋਈ ਵੀ ਚੱਕਰ, ਠੀਕ ਹੈ ਨਾ ਬਾਬਾ ਜੀ?
ਆ ਗੁੱਡੂ ਦੇ ਮੁੰਡੇ ਦਾ ਪੋਤੇ ਦਾ ਵਿਆਹ ਚਲੇ ਗਏ, ਕਹਿੰਦਾ ਤੇਰੇ ਪਲਾਸਟਰ ਆ? ਕਹਿੰਦਾ ਹਾਂ। ਕਹਿੰਦਾ ਜਸਕੁੜੀ ਬਿਠਾ ਲਿਆ, ਲੈ ਗਏ ਤੁਸੀਂ। ਕਹਿੰਦਾ ਜੀ ਪਲਾਸਟਰ ਕਟਾਉਣਾ। ਕਹਿੰਦਾ ਕਿੰਨਾ ਚਿਰ ਹੋ ਗਿਆ? ਕਹਿੰਦਾ ਮਹੀਨਾ ਨਹੀਂ ਹੋਇਆ। ਕਹਿੰਦਾ ਇਹ ਨਹੀਂ ਕੱਟ ਹੋਣਾ। ਕਹਿੰਦਾ ਜਿਹਨੇ ਵਿਆਹ ਵਿੱਚ ਜਾਗੋ ਕੱਢਿਆ, ਅੱਜ ਭੰਗੜਾ ਪਾਉਣ। ਇਹ ਜੇ ਸਾਲੇ। ਕਹਿੰਦਾ ਜਾਓ ਘਰ ਨੂੰ ਜਾਓ, ਨੱਠ ਜਾਓ।
ਅਸੀਂ ਵੀ ਕਹਿਣਾ ਭਾਈ ਬਾਪੂ ਨੇ ਅੱਜ ਪ੍ਰੋਗਰਾਮ 'ਤੇ ਜਾਣਾ ਤਾਂ ਤਾਂ ਵੜਤਾ ਹੈ। ਐ ਤਾਂ ਨਹੀਂ।
ਹਾਂਜੀ।
ਹੁਣ ਨਹੀਂ ਬੋਲਣਾ, ਹੁਣ ਚੁੱਪ ਆ।
ਭਾਈ ਮਖੌਲ ਨਾ ਕਰੋ ਸਾਨੂੰ।
ਮਖੌਲ ਥੋੜੋ ਆ।
ਮਖੌਲ ਨਹੀਂ।
ਅਸੀਂ ਤਾਂ ਕਹਿੰਦੇ ਮਹੀਨਾ ਪੱਕਾ ਰੱਖ ਲੈ, ਪੱਕਾ ਲਵਾ ਲਾ।
ਹਾਂ, ਪੱਕਾ ਠੀਕ ਆ।
ਵੀ ਫਿਰ ਚਾਹੇ ਤੁਰੀ ਫਿਰੀ ਜਾਈਂ।
ਉਹ ਤਾਂ ਤੁਰ ਹੋ ਜਾਣਾ।
ਫੇਰ ਉਹੀ ਤਾਂ ਅਸੀਂ ਕਹਿੰਦੇ ਆ।
ਮੰਨਦਾ ਨਹੀਂ।
ਕਹਿੰਦੇ ਕੱਚਾ ਹੀ ਦੁਬਾਰਾ ਲਾਉਣਾ।
ਕੱਚਾ ਨਹੀਂ। ਇਹ 5 ਦਿਨ ਬਾਅਦ ਭਈਆ ਤੁਰਨ ਲੱਗ ਗਿਆ, ਨਾਲੇ ਦੋ ਥਾਂ ਤੇ ਲੱਤ ਟੁੱਟੀ ਹੋਈ ਸੀ। ਦੋ ਥਾਂ ਤੇ।
ਫੇਰ ਬਾਬਾ ਜੀ ਦੀ ਤਾਂ ਮਾੜੀ ਜੀ ਇੱਥੇ ਤੇ ਕਰੈਕ ਆ ਚੀਜ਼ ਆ, ਇੱਥੇ ਜੇ ਤੇ।
ਇਹਦੇ ਇੱਥੇ ਰੇੜਾ ਚੜ੍ਹ ਗਿਆ ਤਾਂ ਆਹ ਦੋ ਇੱਥੇ ਟੁੱਟ ਗਈ ਸੀ।
ਫੇਰ ਰੇੜੀ?
ਪੱਟ ਪੋ ਤੇ। ਨਾਲੇ ਕੱਖਾਂ ਦਾ ਭਰਿਆ ਹੋਇਆ।
ਚੱਲ ਕੋਈ ਨਹੀਂ। ਜਾਂ ਚਾਹ ਚੂ ਬਣਾ ਕੇ ਲਿਆ।
ਲੈ।
ਚੱਲੀਏ।
ਫਿਰ ਚਾਹ ਪੀ ਕੇ ਚੱਲਦੇ ਆ ਹੁਣ, ਤਾਂ ਹੀ ਮਾੜਾ ਜਿਹਾ ਕੰਡੇ ਪਰ ਹੋਊਂਗੇ।
ਲੈ।
ਹੋ। ਪਿੰਡਾਂ ਵਾਲੇ ਤਾਂ ਤੈਨੂੰ ਪਤਾ ਚਾਹ ਬਿਨਾਂ ਕਿਤੇ ਤੁਰਦੇ ਆ।
ਤੁਹਾਡੀ ਕੀ ਸਲਾਹ ਹੈ? ਬਸ ਠੀਕ ਹੈ ਜੀ।
ਰਿਕਾਰਡਿੰਗ ਕਰ ਲਈ ਦੀ ਬਾਬੇ ਦੀ।
ਪਾਣੀ ਲਿਆ ਕੇ ਦਿਓ।
ਠੀਕ।
ਬਾਬੇ ਦੀ ਰਿਕਾਰਡਿੰਗ ਕਰ ਕੇ ਮੈਂ ਚਾਚੇ ਨੇ ਤਾਂ ਉੱਥੇ ਜਾ ਕੇ ਫਿਰ ਮੁੱਕਰ ਜਾਣਾ ਡਾਕਟਰ ਕੋਲ।
ਨਹੀਂ ਮੁੱਕ, ਮੈਂ ਚੱਲਦਾ, ਮੁੱਕਰੂਗਾ ਕਾਹਤੇ?
ਇਹ ਤਾਂ ਡਾਕਟਰ ਨੂੰ ਆਏਗੀ ਨਹੀਂ ਦਿੱਤੀ, ਤੈਨੂੰ ਦੇ ਦੂੰਗਾ।
ਲੈ, ਮੈਂ ਕਹਿ ਦੇਣਾ।
ਉਹਨੂੰ ਪਤਾ ਕਿਆ ਕਹੇ, ਤੁਰ ਕੇ ਦਿਖਾਵਾਂ, ਤੁਰ ਕੇ ਦਿਖਾਵਾਂ ਤੈਨੂੰ। ਉਹ ਕਹਿੰਦਾ ਬਾਬੇ ਤੁਰ ਤਾਂ ਹੋ ਜਾਣਾ, ਪਰ ਜੋੜਨੀ ਵੀ ਆ ਇਹ।
ਮੈਂ ਪਹਿਲੀ ਵਾਰੀ ਹੁਣ ਲੱਗਿਆ ਤਾਂ ਉਦੋਂ ਪਲਾਸਟਰ ਉਦਣ।
ਉਹ ਚੱਲ ਹੁਣ ਉਹਨੇ ਜ਼ਿਆਦਾ ਐਕਸਰਾ ਲੈਣਾ, ਸਭ ਕੁਝ ਚਲਾ ਜਾਣਾ।
ਹਾਂਜੀ।
ਗੱਲ ਮੁੱਕੀ ਆ।
ਇਹ ਤਾਂ ਹੈ।
ਗੱਲ ਤਾਂ ਮੁੱਕੀ ਹੋਈ ਓ ਆ।
ਬਾਬਾ ਜੀ ਨੂੰ ਆਏ ਆ।
ਅਸੀਂ ਵੀ ਤੈਨੂੰ ਕਹਿੰਦੇ ਆ, ਤੂੰ ਕਿ ਡਾਕਟਰ ਨੂੰ ਗਏ, ਕਹਿੰਦੇ ਮੇਰੇ ਪੱਕਾ ਪਲਾਸਟਰ ਲਾ ਦਿਓ ਬਸ।
ਬਾਬਾ ਜੀ ਨੂੰ ਆਏ ਆ, 8 ਦਿਨ ਪਹਿਲਾਂ ਐਕਸਰੇ ਕਰਾਇਆ ਤਾਂ ਉਹਦੇ 'ਚ ਕੁਝ ਨਹੀਂ ਆਇਆ। ਉਹਦੇ 'ਚ ਪਲਾਸਟਰ ਕਰਕੇ ਪਤਾ ਹੀ ਨਹੀਂ ਲੱਗਦਾ ਕਿ ਹੈ ਕਿ ਨਹੀਂ।
ਹੁਣ ਤਾਂ ਆਜੂ।
ਹੈ ਜੀ? ਹਾਂਜੀ, ਹੁਣ ਤਾਂ ਆ ਹੀ ਜਾਣਾ।
ਅਸੀਂ ਤਾਂ ਹੀ ਕਿਹਾ, ਉਹ ਕਹੂਗੇ ਉਹਨੂੰ ਵੀ ਭਾਈ ਅੱਗੇ ਆਇਆ ਨਹੀਂ ਤਾਂ ਪਲਾਸਟਰ ਵੱਢਿਆ, ਹੁਣ ਕਰ।
ਹਾਂ, ਤਾਂ ਵੱਢਿਆ, ਠੀਕ ਹੈ ਜੀ।
ਵੀ ਪਲਾਸਟਰ ਚੰਗੀ ਤਰ੍ਹਾਂ ਨਹੀਂ ਆਇਆ ਸੀ ਤਾਂ ਵੱਢਤਾ ਹੈ।
ਤਾਂ ਬਹਾਨਾ।
ਐਕਸਰੇ ਚੰਗੀ ਤਰ੍ਹਾਂ ਨਹੀਂ ਆਇਆ ਹੈ। ਹਲੇ ਸਮਝੌਤਾ ਹੋਇਆ ਹੀ ਨਹੀਂ ਤੁਹਾਡਾ।
ਹਲੇ ਕਿੱਥੇ ਹੋਇਆ ਬਾਰ ਬਾਰ ਇੱਕੇ ਟੌਪਿਕ ਆ।
ਆਜਾ, ਬਾਰ ਬਾਰ ਹੁੰਦਾ।
ਜਿੱਦਾਂ ਡਾਕਟਰ ਕਹੂਗਾ ਫਿਰ ਮੰਨ ਲੈਣੀ ਹੈ।
ਹਾਂਜੀ।
ਆਪ ਇਹਨਾਂ ਨੇ ਕਹੀ ਵੀ ਆਏ।
ਉਹਨੇ ਜੇ ਕੱਚਾ ਕਹਿੰਦਾ ਫਿਰ ਔਖਾ ਹੈ, ਫਿਰ ਉਹੀ ਗੱਲ ਹੋਈ।
ਫਿਰ ਉਹੀ ਫਿਰ ਠੀਕ ਹੈ, ਕੱਚਾ ਕਹਿੰਦਾ ਫਿਰ ਵਜਨ ਤਾਂ ਆਈ ਜਾਣਾ ਯਾਰ, ਉਹੀ ਗੱਲ ਫਿਰ ਫੇਰ ਉਹੀ ਤਾਂ ਹੀ ਤੈਨੂੰ ਨਹੀਂ ਜਾਣਾ ਗੈਲ ਯਾਰ।
ਫਿਰ ਵਜਨ ਨਹੀਂ ਆਉਣਾ ਪੂਰਾ।
ਇਹਨੂੰ ਰਹਿਣ ਦੇ ਯਾਰ, ਇਹਨੇ ਫਸਾ ਦੇਣਾ।
ਉਹ ਕੋਈ ਗੱਲ ਨਹੀਂ।
ਤੂੰ ਰਹਿਣ ਦੇ ਯਾਰ।
ਉਹ ਬਾਬਾ ਜੀ, ਮੈਂ ਤੁਹਾਡੇ ਫਾਇਦੇ ਦੀ ਗੱਲ ਕਹਿੰਦਾ।
ਫਾਇਦੇ ਦੀ ਗੱਲ ਕਰਦਾ, ਡਾਕਟਰ ਤੇ ਨਾਲੋਂ ਬੜਾ ਤੂੰ।
ਮੈਂ ਡਾਕਟਰ ਤੋਂ ਨਹੀਂ ਬੜਾ, ਮੈਂ ਮੰਨਦਾ।
ਠੀਕ ਹੈ, ਜਿੱਕਣ ਡਾਕਟਰ ਕਹੂਗਾ ਕੋਈ ਕਰ ਦੂੰਗਾ।
ਡਾਕਟਰ ਨੇ ਉਦੋਂ ਕਿਆ ਕਿਹਾ ਤਾਂ ਤੂੰ ਗੈਲੇ ਤਾਂ। ਓ ਬਾਪੂ।
ਉਦੋਂ ਉਹ ਆਏਂ ਕਹਿੰਦਾ, ਉਹ ਕਹਿੰਦਾ 5-7 ਦਿਨ ਇਹਨੂੰ ਹੋਰ ਰੱਖ ਲਈਂ, ਫਿਰ ਬਾਅਦ ਵਿੱਚ ਠੀਕ ਹੋ ਜਾਣਾ। ਕਿਹਾ ਨਹੀਂ ਉਹਨੇ?
ਦੇਖੋ, ਉਹਨੇ ਕਿਹਾ ਤਾਂ।
ਬੜੇ ਡਾਕਟਰ ਨੇ ਕਿਆ ਕਿਹਾ ਤਾਂ ਉਦੋਂ?
ਉਹ ਬੜਾ ਡਾਕਟਰ ਤਾਂ ਕਹਿੰਦਾ।
ਹਾਂ, ਬੜਾ ਡਾਕਟਰ ਫੁੱਦੂ ਆ, ਛੋਟਾ ਡਾਕਟਰ ਸਹੀ ਆ। ਬੜੇ ਡਾਕਟਰ ਨੇ ਕਿਹਾ ਵੀ 10-12 ਦਿਨ ਕੱਚਾ ਰੱਖੋ, ਫਿਰ ਪੱਕਾ ਲਵਾਇਓ।
ਹਾਂ।
ਠੀਕ ਆ। ਛੋਟੇ ਨੇ ਇੱਕ ਨੇ ਹੋਰ ਨੇ ਕਹਿ ਦਿੱਤਾ, ਕਹਿੰਦਾ ਵੀ ਚੱਲ ਮਹੀਨਾ ਹੀ ਰੱਖ ਲਿਓ ਕੱਚਾ ਹੀ।
ਹੁਣ 10 ਦਿਨ ਬੜੇ ਡਾਕਟਰ ਦੇ ਤਾਂ ਲੰਘ ਲਏ, ਹੁਣ ਛੋਟੇ ਵਾਲੀ ਤੁਸੀਂ ਕਹਿੰਦੇ ਮੰਨਣੀ ਆ, ਹੁਣ ਕੱਚਾ ਤਾਂ ਲੱਗਣਾ ਨਹੀਂ।
ਚੱਲ ਕੋਈ ਨਹੀਂ।
ਮੈਂ ਕਹਿੰਦਾ ਹੁਣ ਮੇਰੀ ਛੋਟੇ ਦੀ ਵੀ।
ਚਾਚੇ ਦੀ ਗੱਲ ਠੀਕ ਆ, ਲੋਹੇ ਦੀ ਬਣਾ ਕੇ ਲਿਆ ਤੂੰ। ਜਿਕਣਾ ਭੋਲੂ ਤਾਇਆ ਕਹਿੰਦਾ ਤਾਂ ਗੱਲ।
ਹਾਂ, ਲੋਹੇ ਦਾ ਬੂਟ।
ਕਹਿੰਦਾ ਕਿ ਲੋਹੇ ਦਾ ਹੀ ਬੂਟ ਲਿਆ ਤੂੰ।
ਹਾਂ ਜੀ।
ਕੰਮ ਫੇਰ ਉਹੀ ਰਹਿਣਾ, ਚਾਹੇ ਜ਼ਿਆਦਾ ਮਰਜ਼ੀ ਪਾ ਲਈ।
ਲੈ ਬਈ, ਹੁਣ ਬੰਨ ਤਾਂ 2 ਮਹੀਨੇ ਵਾਸਤੇ ਡਾਕਟਰ ਨੇ ਸਾਡਾ ਕਹਾ ਨਹੀਂ ਮੰਨਣਾ, ਡਾਕਟਰ ਤਾਂ ਰੈਡੀ ਆ।
ਹਾਂਜੀ।
ਓ ਬਾਪੂ।
ਡਾਕਟਰ ਦੀ ਤਾਂ ਜਦੀ ਗੱਲ ਮੰਨ ਲਈ।
ਇੱਥੇ ਗੱਬੇ ਤੇ ਪੱਥਰ ਕੱਢ ਦੇਣੇ ਯਾਰ, ਰਸਤਾ ਬਣਾ ਲੈਣਾ ਥੋੜਾ ਜਿਹਾ।
ਬਹੁਤ ਰਸਤੇ ਤੇ ਯਾਦ ਹੈ, ਪਰਸੋਂ ਮੰਜਾ ਮਾਰ ਕੇ ਮੈਂ ਹਿਲਾਤੇ ਤੇ ਪਤਾ ਨਹੀਂ ਕਿੱਥੇ।
ਬਸ। ਉਹ ਉੱਥੇ ਚਲੇ ਜਾਓ।
ਹੂੰ ਹੂੰ ਉੱਥੇ ਬਹਿ ਜਾ ਆਪਣਾ ਮੰਜੇ 'ਤੇ ਬਸ। ਆਉਣ ਦੀ ਗਵਰਨਮੈਂਟ ਡਿਊਟੀ ਵਾਲਾ ਕੰਮ, ਉੱਥੇ ਹੀ ਬੈਠਾ ਰਿਹਾ ਆਪਣਾ ਪੱਕਾ ਹੀ ਹੁਣ 2 ਮਹੀਨੇ।
ਇਹ ਮੂਹਰੇ ਤੇ ਸਾਲਾ ਉਹ ਕਰਦਾ ਏ, ਤੁਰਦਾ ਮੂਹਰੇ ਤੇ ਉਹ।
ਹੈਂ? ਹਾਂ, ਕੀ ਕਰਦਾ?
ਆਹ ਲੱਗਦਾ ਮੂਹਰੇ।
ਚੱਲ ਬਸ ਉਤਾਰ ਦੇ ਨੂੰ।
ਕਰ ਦੋ। ਇਹ ਤਾਂ ਗੰਦੇ ਕਰਕੇ ਰੱਖਿਆ ਨਾ, ਮਿੱਟੀ ਕਰਕੇ।
ਬਸ ਇੱਕ ਨਹੀਂ ਲੈ ਜਾ, ਇੱਥੇ ਕਿਹੜੇ ਲਿਬੜਨਾ ਕਾਗਜ਼ੇ ਆ। ਚੱਲ।
ਜਦ ਐਂ ਤੁਰਦਾ ਨਾ, ਆਹ ਜਿਹੜਾ ਆਹ
ਹਾਂ ਹਾਂ,
ਆਹ।
ਇੱਥੇ ਇੱਥੇ ਆਹ।
ਹਾਂਜੀ, ਕਿਹੜਾ ਏ?
ਉਹ ਫੇਰ ਕਿਹੜਾ ਇਹ, ਤਾਂ ਹੀ ਤਾਂ ਤੇਰਾ ਪੈਰ ਹਿੱਲਣ ਨਹੀਂ ਦੇਣਾ ਇਹਨੇ।
ਨਾ ਉਹਦੇ ਉੱਪਰ।
ਹਾਂ ਹਾਂ, ਸਿਰੇ ਤੋਂ ਸਿਰੇ ਤੱਕ ਹੈ ਜੀ।
ਹਾਂ, ਸਿਰੇ ਤੱਕ ਹੀ ਬੰਨ ਕੇ ਰੱਖਣਾ ਇਹਨੇ, ਤਾਂ ਹੀ ਇਹ ਪੱਕਾ ਪਲਾਸਟਰ ਤਾਂ ਹੀ ਤਾਂ ਹੈਗਾ।
ਹੂੰ।
ਹੁਣ ਤੂੰ ਥੋੜੋ ਹਿੱਲੂਗਾ ਜਿਕਣਾ ਪਹਿਲਾਂ ਹਲਾਈ ਜਾਂਦਾ ਤਾਂ ਪੈਰ ਤੂੰ।
ਮੈਂ ਐਨ ਹੋ ਗਿਆ।
ਆਏ ਆ ਵੀ 5-4 ਦਿਨ ਤੱਕ ਫਿਰ ਤੂੰ ਜਿੱਕਣਾ ਮਰਜ਼ੀ ਤੁਰੀ ਜਾਈ, ਮਾੜਾ ਮੋਟਾ ਤੁਰ ਸਕਦਾ।
ਹੂੰ।
ਉਹ ਤਾਂ ਸਾਲਾ ਉੱਪਰ ਤੋਂ ਵੱਢਣਾ ਪਊਗਾ।
ਹੁਣ ਅਸੀਂ ਕੋਈ ਨਹੀਂ ਵੱਢਣਾ ਹੈਗਾ, ਆਪਣਾ ਡਾਕਟਰ ਕੋਲ ਲੈ ਜਾਣਾ ਸੀ ਤਾਂ ਕਹਿ।
ਉਹ ਗੱਲ ਸੁਣ, ਮੈਂ ਹੋਰ ਨਹੀਂ ਕਹਿੰਦਾ, ਮੈਂ ਜਦ ਤੁਰਦਾ ਨਾ, ਆਹੀ ਜਿਹੜਾ ਆਹ
ਹਾਂਜੀ।
ਹਾਂ, ਇਹ ਤਾਂ ਲੱਗਦਾ ਵੀ ਤੇਰਾ ਪੈਰ ਮੁਚੇ ਨਾ।
ਆਹ ਹੂੰ ਹੂੰ ਹਾਂ,
ਜੇ ਤੇਰਾ ਪੈਰ ਮੁੱਚ ਗਿਆ ਫੇਰ ਤਾਂ ਉੱਥੇ ਹੀ ਕੰਮ ਹੋ ਗਿਆ, ਫੇਰ ਪਲਾਸਟਰ ਦਾ ਕੀ ਫਾਇਦਾ ਹੋਇਆ?
ਇੱਥੇ ਤੱਕ ਟਾਈਟ ਹੋ ਗਿਆ ਸੀ।
ਹਾਂ, ਇਹ ਤੇਰਾ ਪੈਰ ਨਹੀਂ ਮੁੱਚਣਾ ਹੈਗਾ ਹੁਣ।
ਹੁਣ ਇਹਨੇ ਬੈੱਡ ਨਹੀਂ ਹੋਣਾ ਜੀ।
ਚਲ।
ਪੈ ਜਾ ਹੁਣ, ਆਰਾਮ ਕਰ।
ਹੁਣ ਆਰਾਮ ਕਰੋ ਬਸ ਹੁਣ।
ਹੁਣ ਡਾਕਟਰ ਦਾ ਕਹਾ ਤਾਂ ਮੰਨ ਲਿਆ।
ਮੁੰਡਣਾ ਹੀ ਪੈਣਾ ਭਾਈ।
ਕਿੰਨਾ ਚਿਰ ਕਿਹਾ ਹੁਣ ਉਹਨੇ?
ਦੱਸੋ ਕਿੰਨਾ ਚਿਰ ਕਿਹਾ?
ਕੋਈ 20 ਕੁ ਦਿਨ।
ਹਾਂ, 20 ਦਿਨ।
ਹੈਂ, ਡੇਢ ਮਹੀਨਾ ਕਿਹਾ ਉਹਨੇ।
ਉਹ ਆਏ ਤਾਂ ਹੁਣ ਕਹਿਣੀ ਆ ਭਾਈ, ਜਾਂ ਤਾਂ 3 ਮਹੀਨੇ ਕਹਿ ਦੇਣਾ ਹੁਣ।
ਚਲੋ ਉਹਦੀ ਡਾਕਟਰ ਦਾ ਤਾਂ ਮੰਨਣਾ ਹੀ ਪੈਣਾ ਹੁਣ ਤਾਂ।
ਆਓ ਚੱਲ ਜਣੀ ਹੁਣ ਆਓ, ਠੀਕ ਆ।
ਚੱਲ ਨਾ ਮੰਨ, ਠੀਕ ਆ। ਸਾਡੇ ਕਿ ਨਹੀਂ ਤੇ ਤਾਂ ਆਪਣਾ ਜਿੱਦਾਂ ਮਰਜ਼ੀ ਕਹਿ ਦੀ ਅਸੀਂ ਉਦੋਂ ਅੱਜ ਵਾਂਗੂ ਫੇਰ ਖੋਲ ਦਿਓ, ਤਾਂ ਕਿਆ ਹੋ ਗਿਆ?
ਹੂੰ, ਤੁਹਾਡੀ।
ਮਹੀਨਾ।
ਹਾਂ, ਇਹਨੂੰ ਵੀ ਇਸ ਘਰਾਂ ਹੀ ਖੋਲ ਦੇਣਾ।
ਹਾਂ ਹਾਂ, ਘਰਾਂ ਹੀ ਖੋਲ ਦੇਣਾ।
ਉਹ ਜੇ ਫਿਰ ਜੇ ਫੌਰੀ ਸਰੀ ਤੁਰੂ ਕੇ ਫਿਰ ਤੇ ਤਕਲੀਫ ਨਹੀਂ ਕੋਈ, ਜੇ ਇੱਕਣਾ ਠੀਕ ਆ।
ਇਹਨਾਂ ਨੇ ਨਹੀਂ ਬਾਈ ਵਾਰੀ ਆਉਣ ਦੇਣੀ ਹੈਗੀ।
ਹੂੰ ਹੂੰ। ਹਾਂ ਜੀ, ਬਾਬਾ ਜੀ ਚਲੋ।
ਚੱਲ ਚੱਲੀਏ, ਕੋਈ ਨਹੀਂ। ਠੀਕ ਆ, ਜਿੱਕਣਾ ਤੁਹਾਨੂੰ ਲੋਟ ਆ।
ਹੂੰ।
ਠੀਕ ਹੈ, ਠੀਕ ਹੈ ਜਿਹੜਾ ਜੋ ਦਸ ਦਿਨ ਬਣਾਈ ਹੈ।
ਮਰਜ਼ੀ ਆ ਤੁਹਾਡੀ ਬਾਬਾ ਜੀ। ਹੂੰ।
ਆਹ ਦਿੱਲੀ ਕੋਈ।
ਕਿਆ ਕਹਿੰਦਾ ਦਿੱਲੀ ਇਹ?
ਹੈ।
ਕਿਆ ਕਹਿੰਦਾ ਇਹ?
ਪਿੰਨੀਆਂ ਮੰਗਦਾ। ਹਾਂ।
ਆਪ ਕਾਹਤੇ ਨਹੀਂ ਬਣਾਉਂਦਾ ਐਮਐਲਏ ਸਾਹਿਬ?
ਤੇ ਮੈਂ ਤਾਂ ਮੈਂ ਸਕੀਮ ਦੱਸੀ ਇੱਕ।
ਹਾਂ ਹਾਂ,
5 ਕਿਲੋ ਦੁੱਧ ਲਿਆ, ਇੱਕ ਪੱਠੀ ਦਾ ਦੁੱਧ ਦੇ ਦੇ, ਮੈਂ ਬਣਾ ਦਿੰਦੇ, ਬਣਾ ਕੇ ਦੇ ਦਿੰਦੇ ਆ।
5 ਕਿਲੋ ਦੁੱਧ ਦੀ ਆ ਭਾਈ, ਕਿੰਨੀਆਂ ਬਣੂ?
ਲਾ ਸਾਹਿਬ।
ਉਹੀ ਖਿਲਾ ਦੇ ਚਾਰ ਪਿੰਨੀਆਂ ਯਾਰ।
ਓਏ, ਮੇਰੀ ਗੱਲ ਸੁਣ ਲੈ।
ਇਹ ਵੀ ਹੁਣ ਤੇਰੇ ਨਾਲ ਦਾ ਹੀ ਇੰਨੇ।
ਮੇਰੀ ਗੱਲ ਸੁਣ ਲੈ, ਬਣਾਉਣਾ ਮਿੰਟ ਲੱਗ, ਖਾਣੇ ਦਾ 2 ਮਿੰਟ ਲੱਗਦੇ ਆ, ਬਣਾਉਣਾ ਔਖਾ ਏ।
ਹਾਂ ਹਾਂ,
ਦੁੱਧ ਲਿਆ 5 ਕਿਲੋ, ਭੱਠੀ ਲਿਆ, ਹੁਣ ਬਣਾ ਦਿੰਦੇ ਆ।
ਇਹ ਵੀ ਤੇਰੀ ਗੱਲ ਸਹੀ ਆ।
ਹਾਂ, ਖਾਣਾ ਹੋਇਆ ਮਿੰਟ ਤੋਂ ਲੱਗਣੇ ਆ, ਬਣਾਉਣਾ ਔਖਾ ਏ।
ਹੂੰ ਹੂੰ
ਦੁੱਧ ਲਿਆ 5 ਕਿਲੋ, 10 ਕਿਲੋ, ਹੁਣ ਵੀ ਭੱਠੀ ਤਿਆਰ ਆ।
ਜਦੇ ਖੋਆ। ਚੱਲ ਫੇਰ ਚੱਲੀਏ।
ਖੁੱਚਾ ਹੈਗਾ ਆਪਣੇ ਕੋਲ, ਠੀਕ ਹੈ ਜੀ।
ਜਾ।
ਖਾ ਲੇਗਾ ਕੁਛ ਪਿੰਨੀਆਂ ਪੁੰਨੀਆਂ।
ਗਾਹਾਂ ਨੂੰ ਟਰੈਕਟਰ।
ਟਰੈਕਟਰ ਗਾਹਾਂ ਨੂੰ ਕਰਦੇ ਕਹਿੰਦਾ, ਉਹ ਜ਼ਿਆਦਾ ਪਿੱਛੇ ਲੈ ਗਿਆ ਟਰੇਲਾ।
ਹਾਂ।
ਉਹ ਪਿੱਛੇ ਦੇ ਵਿੱਚ ਮਾਰ ਦੇ।
ਹੋਰ ਤੈਨੂੰ ਤਾਂ ਹੀ ਤਾਂ ਬੁਲਾਇਆ ਤਾ।
ਤਾਂ ਹੀ ਤਾਂ ਤੈਨੂੰ ਬੁਲਾਇਆ ਤਾਂ ਮਿਸਤਰੀ ਨੂੰ। ਹੌਲੀ ਹੌਲੀ ਕਰੀਂ, ਕਿਤੇ ਕਾਲੇ ਦੇ ਸਿਰ 'ਚ ਫੱਟਾ ਮਾਰੇ। ਕਾਲੇ ਦੇਖ ਕੇ।
ਬਸ ਬਸ ਰੋਕ ਲੈ।
ਹਾਂ, 100 ਰੁਪਏ ਕਰ
ਜਾਂ ਫੱਟਾ ਰਖਾ ਦੇ ਉਹਦੇ ਘਰੋਂ। ਦੱਲੀ ਹੈਵੀ ਡਰਾਈਵਰ ਆ। ਇੱਕ ਟਰਾਲਾ ਤੇਰੀ ਕਿਸਮਤ ਚ ਤਾਂ, ਦੱਲੀ ਦੀ ਕਿਸਮਤ ਚ ਨਹੀਂ ਤਾਂ। ਕੱਲ ਦੱਲੀ ਲੈ ਕੇ ਨਹੀਂ ਗਿਆ।
ਕਾਹਦੇ?
ਕਹਿੰਦਾ ਕਿਹੜਾ ਪਿੱਛੇ ਤੇ ਕੱਢੂੰਗਾ।
ਅਸਲ ਚ ਕਲੀਮ ਤਾਂ ਚੱਕ ਗਏ।
ਹਾਂ, ਉਹਦੇ ਟਰਾਲੀ ਪਾਸੇ ਕਰਨੀ ਪੈਣੀ ਸੀ। ਜੇ ਉਹਦੇ ਵਾਲੀ ਟਰਾਲੀ ਪਾਸੇ ਕਰ ਦਿੰਦਾ ਇਹ, ਫਿਰ ਇਹ ਟਰਾਲਾ ਪਾ ਲੈ ਗਿਆ ਤਾਂ।
ਤੇਰਾ ਨਹੀਂ।
ਉਹਦੇ ਪਿੱਛੇ ਰਹਿ ਗਿਆ ਇਹ। ਗੰਨਾ ਤੇਰਾ ਜ਼ਿਆਦਾ ਕਾਲਾ ਸੀਆਂ। ਗੰਨਾ ਤੇਰਾ ਜ਼ਿਆਦਾ ਹੋ ਜਾਣਾ।
ਜ਼ਿਆਦਾ ਨਹੀਂ, 14 ਭਰੀ ਛੱਡਤੀ ਹਜੇ।
ਵਿਹਲੇ ਹੁੰਦੇ ਫਿਰ ਇਹੀ ਕੋ ਕਰਦੇ ਆ ਉਹ। ਗੰਨਾ ਤੇਰਾ ਜ਼ਿਆਦਾ ਹੈਗੀ। ਦੱਲੀ ਤੇ ਕੰਡਾ ਕਰਾ। ਦੱਲੀ, ਕਿੰਨਾ ਗੰਨਾ ਇਹ?
ਸਾਲਾ ਕੋ ਕੇ ਆ ਪਾਣੇ ਮਿੱਟੀ।
ਉਹ ਦੱਲੀ, ਕਿੰਨਾ ਗੰਨਾ ਇਹ? ਸਹੀ ਸਹੀ ਦੱਸ।
ਜੇ ਜ਼ਿਆਦਾ ਹੋ ਗਿਆ ਦੱਲੀ ਨੂੰ ਪਾ ਦੀ।
ਹੈਗਾ 125 ਕੁਇੰਟਲ ਦੇ ਗੇੜ ਚ ਆ ਇਹ, ਜਾਂ ਤੈਨੂੰ ਦੱਸਤਾ 20 ਯਾਰ 25 ਆ ਇਹ।
ਕਿਹੜਾ? ਮੈਂ 113 ਦੇ 7 ਲਾ ਲਾ।
ਦੱਲੀ, 14 ਫੁੱਟ ਦਾ ਟਰਾਲਾ, 12 ਨਹੀਂ ਹੈਗਾ।
14 ਹੋਵੇ, 12 ਹੋਵੇ,
ਗੰਨਾ ਦੇਖ ਲੈ, 18 ਏ।
18 ਕਿਹੜੇ ਮਰਜੀ ਹੋਵੇ।
ਚੱਲ ਤੈਂ ਨਹੀਂ ਵਾਰੀ ਆਉਣ ਦੇਣੀ।
ਮੈਂ ਦਾਦੇ ਸਾਹਿਬ ਨੇ ਦੱਸ ਦਿੰਦਾ ਹੈਂ।
ਕਿੰਨਾ ਏ? ਕਿੰਨਾ ਏ?
ਉਹ ਸਾਈਕਲ ਤੋੜਦੀ ਓਏ।
ਸਾਈਕਲ ਨਵਾਂ ਹੀ ਦੇ ਕੇ ਜਾਊਂਗਾ।
ਆਲੇ ਦੁਆਲੇ ਘੁੰਮ ਕੇ ਦੇਖ ਲੈ।
ਉਹ ਤੋੜ ਦੇਣਾ ਤੇਰਾ ਸਾਈਕਲ ਉਹਨੇ ਦੱਲੀ।
ਓਏ, ਉਹ ਰੋਕ ਲੈ ਓਏ।
ਏ ਲੰਘ ਗਿਆ, ਲੰਘ ਗਿਆ, ਲੰਘ ਗਿਆ। ਦੱਲੀ ਦਾ ਤਾਂ ਇੱਕੋ ਸਹਾਰਾ ਸਾਈਕਲ ਵਿਚਾਰਾ, ਇਹੀ ਨਾ ਕਿਹਾ ਤੋੜਦੀ।
ਓਏ, ਸਾਈਕਲ ਤਾਂ ਨਵਾਂ ਬਣ ਜੂ, ਟਰਾਲਾ ਇੱਥੇ ਹੀ ਖੜਾ, ਜਦੇ ਜਿੰਦਾ ਲਾ ਦੇਣਾ ਹੁੱਕ ਨੂੰ ਲੈ ਨਵਾਂ।
ਕਿੰਨਾ ਹੋਊਗਾ ਦੱਲੀ ਇਹ?
ਹੈਂ?
ਕਿੰਨਾ ਹੈ
ਤੇ 15 ਤੋਂ ਬਸ 10 ਇੰਨਾ ਹੀ ਆ, 15 10
ਦੱਲੀ? 120 ਦੇ ਗੇਟ ਤੋਂ ਉੱਪਰ ਆ, 20 ਯਾਰ 25 ਦੇ ਵਿੱਚ ਵਿੱਚ ਹੋਊਗਾ।
ਇੰਨਾ ਹੀ ਹੋਣਾ।
ਹੋ ਜਾਣਾ। ਦੱਲੀ, ਲਦਾਈ ਦੇਖ ਉੱਪਰ ਤੱਕ, ਗੇੜ ਦੇਖ, 7 ਗੇੜ ਆ।
ਉਹ ਯਾਰ ਉਹ ਚੱਕਰ ਨਹੀਂ ਹੈਗਾ।
ਗੰਨਾ ਵੀ ਦੇ 18 ਆ ਇਹ।
18 ਹੋਵੇ, 85 ਹੋਵੇ, 88 ਹੋਵੇ।
ਮੋਟੇ ਗੰਨੇ ਦਾ ਫਰਕ ਆ ਦੱਲੀ।
ਉਹ ਮੋਟੇ ਗਿਆ ਪਰ ਬੱਦਲ ਦਾ ਫਰਕ ਬਹੁਤ ਹੁੰਦਾ। ਉਹਦਾ ਕੰਟਾ ਹੀ ਦੱਸੂਗਾ ਇਹ ਜਾ ਕੇ।
ਚੱਲ ਦੇਖਦੇ ਆ, ਕੋਈ ਕੱਲ ਹੋ ਜਾਣਾ ਕੰਡਾ।
ਕਿੰਨਾ ਲਾਦਾ ਤੂੰ?
ਹੈਂ?
113 ਕਹਿੰਦਾ ਇਹ।
ਵੱਧ ਹੈ।
ਮੈਂ 15 ਗਿਆ ਮੈਂ ਤਾਂ।
ਹੁਣ 15 ਵਜਾ ਰਿਹਾ, ਦੋ ਵੱਧ ਗਿਆ।
ਇਹਨੂੰ ਉਹੀ ਕਿਹਾ ਵੀ 120 ਦੇ ਯਾਰ 25 ਦੇ ਵਿੱਚ ਆ। 25 ਦੇ ਗੇੜ 20 ਲਾ ਲਾ, ਚੱਲ 18 ਲਾ ਲਾ, 25 ਲਾ ਲਾ, ਇਹਦੇ ਵਿੱਚ ਵਿੱਚ ਆ।
20 ਤੋਂ ਉੱਪਰ ਹੋ ਜਾਣਾ।
ਹੂੰ ਹੂੰ ਗੰਨਾ ਦਿਖਦਾ, ਲਦਾਈ ਵੀ ਦਿਖਦੀ ਉੱਪਰ ਨੂੰ। ਲੈ
ਹਾਂ ਹਾਂ, ਠੀਕ ਹੈ, ਦੇਖਣ ਲੱਗਾ ਕੱਢ ਕੇ ਇਹ ਵੀ ਸਾਲਾ।
ਉਹ ਵਾਹਿਗੁਰੂ,
ਆਹੋ ਲੈ।
ਹੌਲਾ ਹੀ ਆ।
ਹੈਂ?
ਹੌਲਾ ਹੀ ਆ।
ਹੌਲਾ ਹੀ ਆ। ਚੈੱਕ ਕਰਕੇ ਆਇਆ ਇਹ।
ਚੱਲ ਠੀਕ ਆ ਦਲੀ, ਜਿੰਨਾ ਹੋਊਗਾ ਉਨਾ ਸਹੀ।
ਚੱਲ ਕੀ ਗੰਨਾ ਵਧਾਉਣਾ, ਪਾਰਟੀ ਕਰਦੇ ਕਾਹਨੂੰ ਕਹਦੇ ਬਸ।
ਹਾਂ ਹੂੰ ਹੋਰ
ਕੰਟਰ ਮੈਂ ਆਪ ਹੇਠ ਹੇਠ ਕਰ ਦੂੰ ਉਹਨੂੰ ਕਹਿ ਕੇ।
ਇਹ ਵਾਪ ਟਰਾਲੀ 'ਤੇ ਲੰਬਾ ਪੈ ਜਾਣਾ, ਬਾਅਦ ਚ ਉਤਰ ਜੂੰਗਾ, ਕੁਆਂਟਲ ਦਾ ਵਧੂਗਾ ਜੀ।
ਠੀਕ ਹੈ ਗੱਲ।
ਗੱਲਾਂ ਸੁਣ ਲਾ ਇਹ ਦਿੱਲੀ ਦੀਆਂ ਯਾਰ। ਦਿੱਲੀ ਦਿੱਲੀ ਜਿੰਦਾ ਜਦੇ ਲਾ ਗਿਆ, ਦੇਖ ਲਾ ਕਿਆ ਲਗੋਇਆ ਵਾ ਹੈ।
ਟੋਬਾ ਵਿੱਚ। ਟੋਬਾ ਬਾਈ ਵਿੱਚ।
ਟੁੰਬਾ ਏ, ਦੇਖ ਲਾ,
ਅਮ
ਕਿਆ ਹੈ?
ਕਹਿੰਦਾ ਟੁੰਬਾ ਏ।
ਲੈ ਉਹ ਬੈਸਟ ਲਾਉਣਾ ਪਿਆ ਵਿੱਚ।
ਅਸੀਂ ਜਿੰਦਾ ਲਾਏ ਨੂੰ ਉਹਦੇ ਵਿੱਚ ਇੱਕ ਨਹੀਂ ਹੈਗਾ।
ਸਾਡਾ ਕਹਿੰਦੇ ਜਿੱਦਾਂ ਨਾ ਸਾਰਾ ਉੱਕਾ ਹੀ ਪਿਆ ਜਾ ਖੇਲਾ ਖੋਲ ਤੁਸੀਂ ਕਹਿੰਦੇ ਖੋਲਣਾ।
ਚੱਲ ਠੀਕ ਆ। ਹੋਰ ਕਿੱਦਾਂ ਫੇ ਜੱਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ।
ਹਾਂਜੀ ਠੀਕ ਹੈ ਜੀ।
ਦੂਈ ਵਾਰੀ ਦਰਸ਼ਨ ਹੋ ਗਏ ਜੱਗੇ ਦੇ।
ਪਰਸੋਂ ਗਿਆ ਮੈਂ ਆਪਣਾ ਗੰਨਾ ਲੈ ਕੇ ਸ਼ਾਮ ਨੂੰ।
ਹਾਂ। ਹੂੰ।
ਚਲੋ ਉੱਥੇ ਅਸੀਂ 1 ਵਜੇ ਪਹੁੰਚੇ ਕਿਉਂਕਿ ਟਰਾਲਾ ਪੁੱਟ ਦਿੱਤਾ ਲੱਦ ਤਾ ਭਾਈਆਂ ਨੇ।
ਹੂੰ। ਅੱਛਾ।
ਸਿੰਗਲ ਡੰਡਾ ਲਾਤਾ 3 ਫੁੱਟ ਬਾਹਰ ਕੱਢ ਕੇ।
ਹਾਂ
ਮੈਂ ਉਹਨਾਂ ਨੂੰ ਕਹੀ ਗਿਆ ਵੀ 3 ਰਦੇ ਬਾਅਦ ਇੱਕ ਡੰਡਾ ਹੋਰ ਲਾ ਲਓ, ਬਾਹਰ ਨਾ ਕੱਢਿਓ, ਡੰਡਾ ਲਾ ਲਓ ਮੂਹਰੇ ਮੂਹਰੇ ਕੱਲਾ 6 ਨਾ ਤੈਨੂੰ ਬੜਾ ਪਤਾ ਸੀ ਟਰਾਲੀ ਲੱਦਦੇ ਕਹਿੰਦਾ ਰੋਜ਼।
ਹਾਂ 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 ਹਾਂ। ਹੂੰ
ਮੈਂ ਕਿਹਾ ਭਾਈ ਠੀਕ ਆ, ਮੈਂ ਆਇਆ, ਮੈਂ ਦੁੱਧ ਦੱਧ ਪਾ ਕੇ ਜਾ ਗਿਆ, ਮੇਰੇ ਅੰਦਰ ਨੂੰ ਗੰਨਾ ਦਵਾਈ ਬੈਠੋ, ਡੰਡਾ ਦਬ ਗਿਆ, ਟਰੈਕਟਰ ਗੰਨਾ ਛਤਰੀ 'ਤੇ ਗਿਰ ਗਿਆ।
ਹੂੰ
ਕਹਿੰਦੇ ਹੁਣ ਟਰੈਕਟਰ ਦੀ ਛਤਰੀ ਖੋਲ ਲਾ ਮੈਨੂੰ, ਕਹਿੰਦੇ।
ਹੂੰ
ਮੈਂ ਇਹ ਨਹੀਂ ਖੋਲਣੀ ਹੈਗੀ। ਕਹਿੰਦੇ ਵੀ ਹੋਰ ਲੈ ਟਰੈਕਟਰ। ਮੈਂ ਕਿਹਾ ਉਹਦੇ ਵਾਸ ਦਾ ਕੰਮ ਨਹੀਂ, ਵੱਢੋ ਇਹਨੂੰ।
ਹੂੰ ਹੂੰ।
ਉਹ ਮੂਹਰੇ ਤੇ 3 ਫੁੱਟ ਗੰਨੇ ਦਾ ਸਾਰਾ ਜਿੱਕਾ ਤੂੰ ਤੇ ਛਾਂਗ ਨਾਲ ਛਾਂਗ ਕੇ ਥੱਲੇ ਸਿੱਟ ਲਿਆ ਹੁੱਕ ਪਾ, ਡੰਡਾ ਵੀ ਵੱਢਤਾ, ਭਰੀਆਂ ਵੀ ਵੱਢਤੀਆਂ, ਸਾਰਾ ਕੁਝ ਵੱਢ ਕੇ ਉੱਪਰ ਲਦਾਇਆ।
ਛੇ। ਉਹਨਾਂ ਨੇ ਥੱਲੇ ਹੀ ਡੰਡਾ ਪਾ ਲਿਆ।
ਇੱਕੋ ਡੰਡੇ ਆਸਰੇ ਬਸ ਗੰਨਾ ਖੜਾਤਾ ਸਾਰੇ ਪਹਿਲੇ ਦੀ ਹੈ ਸ਼ੁਰੂ ਤੇ ਲਾਤਾ।
ਪਹਿਲੇ ਡੰਡੇ ਦੀ ਜਿਹੜਾ ਸ਼ੁਰੂ ਚ ਲਾਤਾ, ਸ਼ੁਰੂ ਚ ਡੰਡਾ ਲਾਤਾ, ਜਦ ਕਿ ਤਿੰਨ ਭਰੀਆਂ ਤੇ ਬਾਅਦ ਡੰਡਾ ਲਾਉਂਦੇ ਅੱਗੇ ਆਪਾਂ।
ਹਾਂ ਪਹਿਲਾਂ ਹੀ, ਹਾਂ ਉਹਨੇ ਪਹਿਲਾਂ ਹੀ ਲਾਤਾ, ਅਲਝ ਗਿਆ ਕੰਮ। ਫਿਰ 10 ਵੱਜ ਗਏ ਉਰੇ ਟਰਾਲਾ ਦੁਬਾਰਾ ਪਾੜ ਕੇ ਲੱਦਣ ਨੂੰ।
ਹੂੰ
10 ਵਜੇ ਮੈਂ ਕਿਹਾ ਵੀ ਜੇ ਹੁਣ ਖੜਾਉਂਦਾ ਘਰ ਤਾਂ ਵੀ ਪੰਗਾ ਵੀ ਜਲੂਸ ਜਿਹਾ ਨਿਕਲਿਆ, ਹੌਲੀ ਹੌਲੀ ਚਲੇ ਜਾਓ।
ਹੂੰ ਹੂੰ
3 ਘੰਟੇ 'ਚ ਮੈਂ ਸਿਰੇ ਲਾਇਆ, 1 ਵਜੇ ਪਹੁੰਚਿਆ ਉੱਥੇ, ਲੰਘਿਆ ਆਇਆ ਰਾਤ ਨੂੰ।
ਹੂੰ।
ਉਰੇ ਆ ਕੇ ਘਰੇ ਪਾਇਆ ਦੂਏ ਦਿਨ ਸਵੇਰ।
ਖੜਾ ਕੇ ਆ ਗਿਆ ਰਾਤ ਨੂੰ ਇਹ।
ਹਾਂ ਬਿੰਦਰ ਹੈਗਾ ਤਾਂ ਉੱਥੇ।
ਫਿਰ ਰਾਤ ਨੂੰ ਕਾਹ ਆਇਆ?
ਟਿੱਪਰ ਰੋਕ ਲਿਆ ਸੀ ਮੈਂ, ਨੇਤਰ ਬਾਈ, ਬਿੰਦਰ, ਇੱਕ ਹੋਰ ਤਾਂ 4 ਜਣੇ ਤੇ ਅਸੀਂ।
ਹਾਂ।
ਟਿੱਪਰ ਰੋਕ ਲਿਆ ਰਾਤ ਨੂੰ 1 ਵਜੇ। ਟਿੱਪਰ ਵਾਲਾ ਕਹਿੰਦਾ ਬਾਈ ਡਰ ਲੱਗੇ ਪਹਿਲਾਂ ਤਾਂ ਵੀ 4 ਜਣੇ ਲੈ ਕੁੱਟੂਗੇ ਬਹੁਤ।
ਲੈ।
ਕਹਿੰਦਾ ਜੇ ਲੰਘਦਾ ਤਾਂ ਵੀ ਮੈਂ ਕਿਹਾ ਸੀਸਾ ਨਾ ਬੰਨ, ਕਹਿੰਦਾ ਰੋਕ ਲਈ, ਕਹਿੰਦਾ ਰੋਕ ਹੀ ਲਿਆ। 4 ਜਣੇ ਖੜੇ ਸੀ, ਹੱਥ ਦਈਏ ਲੋਈਆਂ ਵਾਲੇ ਬਾਈ, ਉਹ ਡਰ ਗਿਆ, ਉਹਨੇ ਰੋਕ ਹੀ ਲਿਆ, ਕਹਿੰਦਾ ਵੀ ਉਹ ਵੀ ਕੁੱਟੂਗੇ ਹੀ।
ਲੈ।
ਚੱਲ ਮੈਂ ਕਿਹਾ ਚੱਲ ਮੂਹਰੇ ਤਾਰ ਗਿਆ, ਵਿੱਕੀ ਚਾਚਾ ਲਿਆਇਆ। ਉਹ ਤੇ ਬਾਅਦ ਰਾਤ ਆਇਆ ਮੈਂ ਮਿੱਲ ਚੋਂ 7 ਵਜੇ, ਮੇਰੇ ਆਉਂਦੇ ਨੂੰ ਮੂਹਰੇ ਟਰਾਲਾ ਲੱਦੀ ਖੜੇ ਰੱਸੇ ਪਾਈ।
ਹੂੰ ਹੂੰ
ਕਹਿੰਦਾ ਮੇਰੇ ਨਾਲ ਚੱਲ। ਮੈਂ ਤਾਂ ਪਹਿਲੇ ਹੀ ਨੀਂਦਾ ਕੱਲ ਦਾ ਨਹੀਂ, ਕਹਿੰਦਾ ਅਮਨੇ ਤੇ ਜਾਣਾ ਨਹੀਂ ਸਰ ਜੀ, ਕਹਿੰਦਾ ਮੈਂ ਜਲੰਧਰ ਨੂੰ ਜਾਣਾ ਵੀ ਚੱਲ।
ਹੂੰ ਹੂੰ।
ਬਸ ਟਰਾਲਾ ਘਰ ਖੜਾਇਆ, ਰੋਟੀ ਖਾਧੀ, ਇਹਦੇ ਨਾਲ ਤੁਰ ਪਿਆ ਰਾਤ। ਉਰੇ ਤੇ ਤੁਰੇ 7:40 ਪਾ, 7:40 ਪਾ ਤੁਰੇ, ਉੱਥੇ ਪਹੁੰਚੇ 11:20 ਪਾ ਸਿਰੇ ਪਹੁੰਚੇ।
ਅੱਛਾ। ਹੂੰ ਹੂੰ ਹੂੰ
ਹਜਵੀ ਠਾਲਿਆ ਜਾ ਕੇ ਸੁੱਤਾ ਹੋਇਆ, ਕਹਿੰਦਾ ਚੱਲ ਕੇ ਮਿਲ ਮੈਂ ਚੱਲਦੇ ਸੀ, ਅੰਦਰ ਚਲੇ ਗੇੜਾ ਗੂੜਾ। 3 ਵੱਜ ਗਏ ਉੱਥੇ, 3 ਵਜੇ ਪਏ, ਕਿੱਥੇ ਨੀਂਦ ਆਉਂਦੀ ਆ।
ਹੂੰ ਹੂੰ।
ਇੱਕ ਬਾਈ ਦਾ ਬਿਸਤਰਾ ਖੋ ਕੇ ਉਹਨੇ ਰੌਲਾ ਪਾਤਾ, ਸਾਰੇ ਠਾਲ ਤੇ, ਕਹਿੰਦਾ ਤੁਸੀਂ ਲੁਕੋ ਲਿਆ ਜਿਹੜੇ ਅੰਦਰ ਪਏ ਤੇ ਆਰਾਮ ਘਰ 'ਚ। ਚੱਲ ਉਹਦੇ ਬਾਅਦ ਮੈਂ ਫੇਰ ਆਪਣਾ 8 ਵਜੇ ਬੱਸ ਚੜ੍ਹ ਗਿਆ ਉੱਥੇ ਤੇ ਅਮਨੇ ਨੂੰ ਛੱਡ ਕੇ।
ਅੱਛਾ।
ਮੈਂ ਲਾਇਆ ਤਾਂ ਰਾਤ ਹਿਸਾਬ ਵੀ ਜੇ ਹਸ਼ਵੀਰ 10 ਵਜੇ ਨੂੰ ਵਿਹਲਾ ਹੋਇਆ ਤਾਂ ਉਹਦੇ ਨਾਲ ਬੈਠ ਆਊਂਗਾ।
ਹੂੰ।
ਜਦ ਮੈਂ ਦੇਖਿਆ 2 ਲਾਈਨਾਂ ਤਾਂ ਹਸ਼ਵੀਰ ਦੇ ਮੂਹਰੇ ਹੋਰ ਪਈਆਂ ਦੀਆਂ ਹਲੇ।
ਇਹ ਹੁਣ ਖਾਲੀ ਹੋਣ ਲੱਗਿਆ ਵਾ ਉਹ।
ਹਾਂ ਫੇਰ ਮੈਂ ਲੰਘਿਆ, ਮੈਂ ਗੜਬੜ ਆ ਵੀ ਬੱਸ ਚੜੋ। ਹੁਣ ਅਮਨਾ ਆਊਗਾ ਕੱਲ੍ਹ ਨੂੰ, ਕੱਲ੍ਹ ਨੂੰ ਸ਼ਾਮ ਤੱਕ।
ਮੈਂ ਕੱਲ੍ਹ ਨੂੰ ਸ਼ਾਮ ਤੱਕ।
ਹਾਂ ਭਾਈ ਉੱਥੇ ਤਾਂ ਖੇਲਾਂ ਹੀ ਲੱਗਦੀਆਂ ਆਪਣੀਆਂ ਵੀ, ਆਪਾਂ ਤਾਂ ਉਰੇ ਹਾਸੀ ਮਖੌਲੇ ਕਰਦੇ ਆ ਗੰਨੇ ਨਾਲ ਸਲਾਣੇ ਜਾ ਕੇ ਤਾਂ 400 450।
ਹੂੰ।
ਇੱਕ ਬਾਈ ਨੇ ਪਰਚੀ ਦਿਖਾਈ, 530 ਕੁਇੰਟਲ ਤਾਰ ਕੇ ਆਇਆ ਕਹਿੰਦਾ ਮੈਂ।
ਚਿੱਟੇ ਜਿਹੇ ਟਰਾਲੇ ਵਾਲਾ?
ਹਾਂ, ਚਿੱਟੇ ਟਰਾਲੇ ਵਾਲਾ 530 ਕੁਇੰਟਲ।
ਹਵਾਰੇ ਵਾਲਾ, ਹਵਾਰੇ ਵਾਲੇ ਤੇ ਉਹ।
ਇੱਕ ਉਹ ਹੋਰ ਮਿਲਿਆ ਫਗਵਾੜੇ ਵਾਲਾ, ਉਹਦਾ ਨੰਬਰ ਵੀ ਦਿੱਤਾ ਮੈਨੂੰ।
ਅੱਛਾ।
ਕਹਿੰਦਾ ਯਾਰ ਕਿਆ ਤੁਸੀਂ ਕਿਆ ਕਰਕੇ ਆਏ? ਕਹਿੰਦਾ ਇੰਨੀ ਦੂਰ ਤੇ ਲੈ ਕੇ ਵੀ ਗਏ ਆਏ। ਕਹਿੰਦਾ ਮੈਨੂੰ ਤਾਂ 120 ਲੱਗਦਾ। ਮੈਂ ਨਹੀਂ ਆਇਆ ਨਾ ਕਹ 150 ਤਾਂ ਹੋ ਜਾਣਾ, 150 ਆ ਇਹਦਾ ਅਮਨੇ ਦਾ।
ਅੱਛਾ।
ਤੇ ਉੱਥੇ ਤਾਂ ਐਂ ਲੱਗੇ ਵੀ ਸਾਡਾ ਖਿਲਾਉਣਾ ਜੀ ਖੜਾ ਗੱਬੇ।
ਟਰਾਲਾ ਤਾਂ ਤੁਹਾਡੇ ਕੋਲ ਬੜਾ ਤਾ।
ਇਹਨੇ ਗੰਨਾ ਹੀ ਇੰਨਾ ਕੁ ਪਾਇਆ, ਉਹ ਵੀ 2 ਦਿਨ ਚ ਭਈਆਂ ਨੇ ਪੂਰਾ ਕਰਿਆ। ਲੇਬਰ ਡਾਊਨ ਆ ਸਰਨੇ ਵਾਲੀ।
ਅੱਛਾ।
2 ਦਿਨ ਮੈਂ ਘੜਿਆ ਏ।
ਉਰੇ ਮੋਰਿੰਡੇ ਉਦੋਂ ਵਧੀਆ ਹੋ ਗਿਆ ਉਹ?
ਉਹ ਹੋ ਗਿਆ 185।
ਠੀਕ ਹੋ ਗਿਆ ਫਿਰ, ਪਾਟਿਆ ਚ ਲੈ ਕੇ ਗਿਆ ਤਾਂ।
ਹਾਂ, 185 ਕੁਇੰਟਲ ਹੋ ਗਿਆ। ਉਹ 'ਚੋਂ ਚਾਰ ਕੱਟ ਲਿਆ ਉਹਨਾਂ ਨੇ, 181 40 ਰਹਿ ਗਿਆ।
ਠੀਕ ਆ।
ਹਾਂ, ਬਹੁਤ ਹੋ ਗਿਆ, ਇੰਨੀ ਆਸ ਨਹੀਂ ਸੀ।
18 ਚ ਵਜਨ ਬਹੁਤ ਆ।
18 ਚ ਵਜਨ ਬਹੁਤ ਆ। ਬਾਕੀ ਫਿਰ ਹੁਣ ਆਇਆ ਮੈਂ ਉੱਥੇ ਤੇ ਆ ਕੇ ਘਰ ਕੰਮ ਧੰਦਾ ਕਰਿਆ।
ਤੇਰੇ ਕਦ ਘੜਨੀ ਇਹਨਾਂ ਨੇ?
ਕਿ ਮੇਰੇ ਦਾ ਅੱਜ ਫੋਨ ਆਇਆ ਮੈਨੂੰ, ਮੈਂ ਸੁੱਤਾ ਪਿਆ, ਦਲੀਲ ਦਾ ਕਹਿੰਦਾ ਲੈ ਜਾ ਕੇ ਲੈ। ਮੈਂ ਤਾਂ ਸਲਾਣੇ ਆ ਵੀ ਅੱਜ ਰੁਕ ਜਾ।
ਹੂੰ।
ਹੁਣ ਅੱਜ ਗਈ ਸਪਲਾਈ 5300।
5400 ਹੋ ਗਈ ਅੱਜ ਸਮਝ ਲੈ, 5350 ਹੋ ਗਈ।
5400
ਕੱਲ੍ਹ ਨੂੰ 55 5600 ਹੋ ਜਾਣੀ ਪਰਸੋਂ ਨੂੰ।
ਪਰਸੋਂ ਨੂੰ 5600 ਨੰਬਰ। ਪਰਸੋਂ ਨੂੰ ਮੈਂ ਕਹਿ ਤਾ, ਮੈਂ ਆਵੇ ਨਾ ਆਵੇ ਤੂੰ ਘੱਟ ਦੇ।
ਕੱਲ੍ਹ ਨੂੰ ਲਾ ਲਾ ਵੱਢਣ, ਪਰਸੋਂ ਨੂੰ ਲੋਡ।
ਕੱਲ੍ਹ ਨੂੰ ਕਹਿੰਦਾ ਕਿਸੇ ਹੋਰ ਦੇ ਜਾਣਾ।
ਬਾ ਠੀਕ ਆ, ਪਰਸੋਂ ਨੂੰ ਲਾ ਲਾ।
ਪਰਸੋਂ ਨੂੰ ਕਹਿ ਤਾ ਮੈਂ, ਪਰਸੋਂ ਨੂੰ ਆ ਜਾ, ਘੱਟ ਦੇ 150 ਵਾਲੀ।
ਹੂੰ ਹੂੰ ਹੂੰ।
ਉਹਤੇ ਬਾਅਦ ਜਾਨੂੰ ਇਹਨੇ ਘਟਣੀ ਆ, ਮੈਂ ਤਾਰ ਕੇ ਆਉਣੀ 5900 ਫੇਰ ਆ ਜਾਣੀ।
ਬਾ ਠੀਕ ਆ, ਨਵੇੜ ਲਾ ਦੋ ਚਾਰ ਜਿਹੜੀਆਂ ਹੈਗੀਆਂ।
ਹਾਂ, ਇਹ ਤਾਂ ਕਹਿੰਦਾ ਦੋ ਇੱਕ ਇੱਕੋ ਦਿਨ ਕਢਾ ਲਾ। ਮੈਂ ਵੀ ਟਰਾਲਾ ਮੰਗਦੇ ਚੰਗੇ ਨੀ ਲੱਗਦੇ ਕਿਸੇ ਦਾ, ਕਾਹਨੂੰ ਮੰਗਣਾ ਆਪਾਂ ਇੱਕ ਦਿਨ ਚ ਕਿਆ, ਇੱਕ ਦਿਨ ਚ ਮੈਂ ਕਿਆ ਫਰਕ।
ਆਹ ਉਤਾਰ ਕੇ ਆ ਜਾਣਾ।
ਕਹਿੰਦਾ ਸਾਈ ਜਾਣਾ ਤਾਂ ਹੈ ਵੀ ਟਰਾਲਾ ਹੀ ਮੰਗ ਲਾ ਕਿਸੇ ਦਾ। ਮੈਂ ਕਾਹਨੂੰ ਮੰਗਣਾ, ਤੂੰ ਕਿਤੇ ਨਹੀਂ।
ਹੂੰ, ਲੈ ਕਾ ਦੋ ਕਿਹੜੇ ਇਕੱਠੀਆਂ ਚਲੇ ਜਾਣੀਆਂ।
ਹਾਂ ਵੀ ਇੱਕ ਘੱਟ ਦੇ ਨਾ, ਚਲੇ ਤੇ ਇਕੱਠੀਆਂ ਜਾਉਂਗੇ, ਆਉਣੇ ਲੈ ਜਾਊਂਗਾ, ਪਰ ਫਿਰ ਕਾਹਨੂੰ ਮੰਗਣਾ ਆਪਾਂ ਨੇ, ਜਾਂ ਹੈਗੀ ਚੀਜ਼ ਹੁਣ।
ਆਹੋ, ਇੱਕ ਦਿਨ ਅਟ ਕੇ ਚਲੇ ਜਾਊ।
ਦੂਏ ਪਾ ਮੇਰੇ ਇੱਟਾਂ ਲੱਦੀਆਂ ਵੀਆਂ, 4000 ਇੱਟ ਲੱਦੀ ਉਹਦੇ ਪਾ।
ਆਹ ਉਦੋਂ ਵਜਨ ਕਰਾਉਂਦਾ ਤੇ ਇੱਟਾਂ ਦਾ ਲੈ।
ਹਾਂ,
ਉਹਦਾ ਵਜਨ ਕਰਾ ਕੇ ਕਿਆ ਮਿਲਿਆ?
ਓਏ ਘਰੇ ਲੈ ਕੇ ਆਏ ਤੇ ਟਰਾਲਾ ਫਸ ਗਿਆ।
ਹਾਂ ਹਾਂ।
ਅਮਨਾ ਕਹੀ ਜਾਵੇ ਹੌਲਾ ਏ ਵੀ 575 ਤੇ ਨਿਕਲਦਾ ਨਹੀਂ ਕਿਆ ਇੱਟ ਚ, ਕਹਿੰਦਾ 1.5 ਕਿਲੋ 1.5 ਕਿਲੋ ਦੀ ਇੱਟ ਹੋਣੀ ਆ।
ਲੈ ਹਾਂ। 3 ਕਿਲੋ ਦੀ ਹੋਊਗੀ ਇੱਟ।
ਅਮਨਾ ਕਹਿੰਦਾ ਕਿਆ ਇਹ ਤਾਂ 80 ਕੁਇੰਟਲ ਵਜਨ ਨਹੀਂ ਖਿੱਚ ਹੋਇਆ।
ਹੂੰ ਹੂੰ।
ਜਦ ਤੋਲੀ 3 ਕਿਲੋ 800 ਗ੍ਰਾਮ ਦੀ ਹੋ ਗਈ।
3 ਕਿਲੋ ਦੇ ਉੱਪਰ ਇੱਟ ਹੁੰਦੀ ਆ।
ਹਾਂ, 3 ਕਿਲੋ 800 ਗ੍ਰਾਮ ਦੀ ਹੋ ਗਈ, 120 ਕੁਇੰਟਲ ਹੋ ਗਿਆ। ਮੈਂ 120 ਕੁਇੰਟਲ 575 ਤਾਂ ਬਾਈ ਬਹੁਤ ਆ।
ਤੇ ਇਹ ਅੱਜ ਮੀਂਹ ਪਿਆ ਵਾ ਤਾ ਉੱਪਰ।
ਆ ਫਿਰ ਇਹ 575 ਤਾਂ ਬਹੁਤ ਆ।
ਬਹੁਤ ਆ, ਮੈਂ ਦੇਖਿਆ ਉਹ।
ਘਰ ਤੇ ਬੈਕ ਕੱਢਿਆ ਉਹ ਮਲਕੀਸੀ ਦਾ ਤਾਂ ਕਿਆਰੇ ਮੈਂ ਗਿਰ ਗਿਆ, 1.5 ਫੁੱਟ ਦੀ ਅੱਤੜ ਪਏ ਦੀ।
ਹੂੰ।
ਟਰੈਕਟਰ ਬੰਦ ਹੋ ਜਾਏਗਾ, ਕਹਿੰਦਾ ਤੇਰੇ ਜ਼ੋਰ ਨਹੀਂ।
ਲੈ,
ਮੈਂ ਕਿਹਾ 40 ਇੱਟ ਵਾਲੇ ਇੱਟੇ ਕੰਡੇ ਪਰ ਚੱਕੀ ਅਸੀਂ।
ਤੁਸੀਂ ਥੈਲਾ ਕਹਿੰਦੇ ਰੱਖ ਕੇ ਲੈ ਕੇ ਤੇ 585 ਮੂਰੇ।
ਕਾਹਦੇ ਉਹ ਪੱਕਾ ਹੀ ਰੱਖਿਆ ਵਾ, ਖੜਾ ਬਹੁਤ ਹੁੰਦਾ ਟਰਾਲਾ।
ਇਹ ਸਾਲੇ ਮਹਿੰਦਰਾ ਨੂੰ ਆਦਤ ਆ ਨਾ,
ਜਿੱਥੇ ਮਾੜਾ ਜਿਹਾ ਟੋਆ ਆਉਣਾ ਜਾਂ ਟਰੈਲੇ ਟੋਏ ਵੱਜੇ, ਟਰੈਕਟਰ ਆਏ ਉੱਪਰ ਥੱਲੇ ਵੱਜਦਾ ਹੀ ਗਿਆ ਸਾਰੇ ਰਸਤੇ, ਉੱਪਰ ਥੱਲੇ ਉੱਪਰ ਥੱਲੇ, ਦਕੜ ਦਕੜ ਦਕੜ।
ਜਦੇ ਖੜਾ ਹੋ ਜਾਣਾ। ਇਹ ਸਾਲੀ ਆਦਤ ਹੈ ਇਹਨਾਂ ਨੂੰ।
ਹੌਲੇ ਆ ਹੌਲੇ ਆ।
ਹੌਲੇ ਕਿੰਨਾ ਕੁ ਫਰਕ ਹੋਊਗਾ ਯਾਰ ਹੁਣ ਤੇਰਾ ਯਾਰ ਅਰਜਨ ਦੂਏ ਨਾਲੋਂ 5 ਕੁਇੰਟਲ ਦਾ।
ਅਰਜਨ ਬਹੁਤ ਭਾਰੀ ਆ। ਹਾਂ, ਉਹ ਨਹੀਂ ਕਦੇ 36 ਦੀ ਨਹੀਂ ਭਾਰੀ, ਉਹ ਨਹੀਂ ਚੱਕ ਹੁੰਦਾ, ਪਤਾ ਨਹੀਂ ਕੋਈ ਰਾਜ ਆ।
36 ਦੀ ਤਾਂ ਇੰਨਾ ਭਾਰੀ ਹੈ ਨਹੀਂ। ਉਹ ਕਹਿੰਦੇ ਨੀ ਚੱਕ ਹੁੰਦਾ, ਇਹ ਸਾਲੇ ਗੇੜਿਆਂ ਦੀ ਚੱਕਰ ਹੈ ਇਹਨਾਂ ਦਾ, ਗੇੜਿਆਂ ਚ ਰਾਜ ਆ।
ਨਾਲੇ ਚੱਲ ਇਹ ਤਾਂ 4x4 ਆ, ਕਿੱਡਾ ਭਾਰੀ ਹਿੱਸਾ ਮੂਰੇ, 1 ਕੁਆਂਟਲ 20 ਕਿਲੋ ਦਾ ਬੈਂਫਰ ਲੱਗਿਆ ਵਾ, ਤਾਂ ਵੀ ਟਾਇਰ ਨਹੀਂ ਲਾਏ ਟਰੈਕਟਰ ਨੇ ਮੁਰਲੇ, ਚੱਕਦਾ ਹੀ ਗਿਆ, ਤੱਕੜੀ ਬੱਟਾ ਹੁੰਦੀ ਹੋ ਗਈ।
ਹਾਂ। ਹੂੰ ਹੂੰ। ਇਹ ਸਾਲੇ ਮਹਿੰਦਰਾ ਨੂੰ ਇਹਨਾਂ ਨੂੰ ਆਦਤ ਹੈ ਇਹ ਗੇੜਿਆਂ ਦੀ ਚੱਕਰ ਹੈ ਇਹਨਾਂ ਦਾ।
ਇਹਨਾਂ ਦੇ ਗੇੜੇ ਜ਼ਿਆਦਾ।
ਹੁਣ ਅਰਜਨ ਵੀ ਤਾਂ ਅਰਜਨ ਹੀ ਖੜਾ ਹੁੰਦਾ ਇੰਨਾ।
ਉਹ ਨਹੀਂ, ਉਹ ਅੰਤ ਦੀ ਆਈ ਨੂੰ ਹੋਊਗਾ ਖੜਾ, ਇਹ ਤਾਂ ਉਈਓ ਹੋਈ ਜਾਂਦੇ ਆ।
36 ਦੀ ਕਿੰਨਾ ਹੌਲੀ ਆ, ਉਹ ਨਹੀਂ ਖੜਾ ਹੁੰਦਾ ਦੇਖ ਲੈ। ਹਾਂ, ਉਹ ਇਹਨਾਂ ਦਾ ਖਾਲੀ ਟਰਾਲੀ ਨੂੰ ਖੜਾ ਹੋ ਕੇ ਤੁਰਨੇ ਦੀ ਆਦਤ ਆ।
ਹਾਂ ਹਾਂ, ਇਹਨਾਂ ਹੈਗੀ ਆ ਇਹ ਚੱਕਰ, ਪਤਾ ਨਹੀਂ ਹੁੱਕਾ ਹੱਕ ਦਾ ਕੋਈ ਸਿਸਟਮ ਆ, ਕੋਈ ਲੈਵਲ ਲੂਵਲ ਦਾ ਫਰਕ ਹੈਗਾ।
ਪਤਾ ਨਹੀਂ ਕਿਆ ਸਿਸਟਮ ਆ ਸਾਲਾ। ਇਹ ਤਾਂ ਹੁਣ ਕੰਪਨੀ ਵਾਲੇ ਜਾਣਨ।
ਹਾਂ,
ਅਰਜਨ ਵੀ ਤਾਂ ਇਹਨਾਂ ਦਾ ਹੀ ਭਾਈ ਆ।
ਹੱਛ ਵੀ ਦਾ ਤਾਂ 200 ਦੇ ਉੱਪਰ ਹੋ ਜਾਣਾ।
ਪਤਾ ਨਹੀਂ ਕਿੰਨਾ ਹੋਊਗਾ।
220 ਹੋ ਜਾਣਾ, ਮੈਂ ਦੇਖ ਕੇ ਆਇਆ।
ਦੇਖਣੇ ਗੱਲ ਥੋੜ੍ਹਾ, ਉਹਦਾ ਕੰਡੇ ਨੇ ਦੱਸਣਾ।
ਨਹੀਂ, ਮੈਂ ਦੇਖਿਆ, ਮੈਂ ਉਰੇ ਤਾਂ ਨਹੀਂ ਦੇਖਿਆ, ਉਦੋਂ ਮੇਰੇ ਕੋਲ ਟਾਈਮ ਨਹੀਂ, ਮੈਂ ਉੱਥੇ ਦੇਖ ਕੇ ਆਇਆ।
ਉਹ 95 ਆ।
ਅੱਛਾ।
18 ਦੀ ਗੱਲ ਹੋਰ ਆ।
ਨਹੀਂ, ਫਿਰ ਸਿੱਧਾ ਹੈ ਫਿਰ ਵੀ।
ਹਾਂ, 18 'ਚ ਵਜਨ ਜ਼ਿਆਦਾ ਏ।
18 ਦਾ ਭਲਾ 18 ਹੀ ਆ।
18 'ਚ ਵਜਨ ਬਹੁਤ ਆ।
18 ਬੀਜ ਪਹਿਲੇ ਨੰਬਰ ਤੇ ਹੀ ਰਹਿਣਾ, ਜਿਹੜਾ ਮਰਜ਼ੀ ਬੀਜ ਆ ਜਾਵੇ।
ਵਜਨ 'ਚ ਬਹੁਤ ਆ।
ਵਜਨ ਚ ਹਾਂ, ਮਟਾਈ ਯਾਰ ਵਜਨ ਚ।
ਉਹ ਮਟਾਈ ਵਜਨ ਬਹੁਤ ਆ ਨਾ 18 'ਚ।
ਵਜਨ ਬਾਈ ਇੱਥੇ ਨਵੇੜਾ ਕੁਛ ਬੁੱਥ ਕੇ ਚੈਨ ਜਾਂਦੀ ਆ ਬੁੱਥ ਕੇ।
ਇੱਧਰ ਹੁਣ ਆਪਣਾ ਏਰੀਆ ਵੀ ਉੱਧਰ ਬਹੁਤ ਭੱਜ ਰਿਹਾ।
ਬਹੁਤ ਭੱਜਦਾ, ਚੁੰਨੀ ਚਾਨੀ ਵਾਲੇ, ਫਗਵਾੜੇ ਵਾਲੇ, ਨਵਾਂ ਸ਼ਹਿਰ ਦੇ ਦੋ ਤਿੰਨ ਬਲਾਚੌਰ ਦੇ ਸਾਨੂੰ ਮਿਲੇ ਰਸਤੇ ਮਾ, ਸਾਰਾ ਏਰੀਆ ਟੁੱਟ ਕੇ ਪੈ ਰਿਹਾ।
ਸਭ ਉੱਧਰ ਨੂੰ ਆ।
ਬਹੁਤ ਭੀੜ ਆ, ਉਹਦਾ ਬਹੁਤ ਖਿਚਾਈ ਕਰਦਾ ਬੁੱਥ ਕੇ।
ਖਿਚਾਈ ਤੇ ਇਹ ਵੀ ਬਥੇਰੀ ਕਰਦਾ ਸਾਰੇ, ਚਲਾ ਵੇਣ ਤਾਂ ਸਹੀ।
ਇਹ ਉਹ ਉਹਨਾਂ ਹਾਂ ਉਹਨਾਂ ਨੇ ਸਫਾਈ ਕਰੀ ਆ 5 ਘੰਟੇ ਖੜਾ ਕੇ, ਇਹਨਾਂ ਨੇ ਹੁਣ ਦੇਖੀ 3 ਦਿਨ ਭੰਨ ਦੇਣੇ।
30,000 ਦੀ ਕਪੈਸਿਟੀ ਹੈ ਇਹਦੀ, 35 ਨੂੰ ਵੀ ਹੱਥ ਲਾ ਜਾਂਦਾ ਇਹ। ਇਹ 48 ਘੰਟੇ।
ਅੱਜ ਖੜਿਆ ਸਵੇਰੇ ਜਦ ਮੈਂ ਆਇਆ, ਜਦ ਵੀ ਚੱਲਦਾ ਤਾ।
ਜਦ ਖੜੇ ਨਹੀਂ, ਉਹ ਤਾਂ ਊਂ ਧੂੰਆਂ ਕੱਢਦਾ ਖੜਾ ਤਾਂ ਰਾਤ ਦਾ ਹੀ ਆ।
ਖਾਲੀ ਟਰਾਲੀ ਨਿਕਲੀ ਭਰੀਆਂ ਲੈ ਕੇ ਅੰਦਰ ਤੇ ਐਂਟਰੀ ਗੇਟ 'ਚੋਂ।
ਬਾਬੇ 5 ਵਜੇ ਖੜ ਗਿਆ ਹੋਣਾ ਸਵੇਰੇ।
ਹਾਂ, ਰਾਤ ਗੰਨਾ ਖਾਸਾ ਆ ਗਿਆ, ਉਹ ਸਾਰਾ ਫਿਰ ਪੀੜਨਾ ਤਾਂ ਪੈਣੀ ਤਾਂ।
ਹੂੰ।
ਦੋ ਟਰਾਲੀਆਂ ਅੜੀਆਂ ਹੋਈਆਂ ਗੇਟ ਕੋਲ ਜਿਨ੍ਹਾਂ ਦੀ ਐਂਟਰੀ ਨਹੀਂ ਹੋਈ ਵੀ।
ਨਹੀਂ, ਉਹ ਅੱਜੇ ਗਈਆਂ ਹੋਣੀਆਂ ਹੁਣ।
ਜਾਂ ਅੱਜ ਗਈਆਂ ਹੋਣੀਆਂ ਜਾਂ ਰਾਤ ਵੀ ਲੇਟ ਹੋ ਗਈਆਂ ਹੋਣੀਆਂ, ਕਿਆ ਪਤਾ ਹੁੰਦਾ, ਕਿਸੇ ਨੂੰ ਪਤਾ ਨਹੀਂ ਹੁੰਦਾ, ਫੋਨ ਨਹੀਂ ਚਲਾਉਂਦਾ ਬੰਦਾ,
ਹਾਂ, ਆ ਕਾਲਾ ਰਹਿ ਗਿਆ।
ਪਤਾ ਨਹੀਂ ਤਾਂ।
ਬਸ ਬਸ।
ਹਾਂ, ਪਤੇ ਬਿਨਾਂ।
ਨਾਲੇ ਮੈਂ ਹਾਕਾਂ ਮਾਰੀਆਂ ਉਰੇ ਮੈਂ ਪਏ ਨੇ, ਕਹਿੰਦਾ ਮੈਂ ਆਇਆ ਆਇਆ ਹੈ ਨਹੀਂ ਮੁੜ ਕੇ।
ਹਾਂ ਹਾਂ, ਅੱਛਾ ਤਾਂ ਦੱਸਣਾ ਦਾ।
ਹੈਂ, ਉਹਨੂੰ ਵੀ ਮੈਸੇਜ ਆਉਂਦਾ, ਉਹਨੇ 4 4:30 ਵਜੇ ਮੈਸੇਜ ਪੜਿਆ।
ਹੂੰ। ਕੱਲ ਜਦ ਅਸੀਂ ਮੈਂ ਬਿੰਦਰ ਨੇਤਰ ਬਾਈ ਆਏ ਆ, ਸਾਤੇ ਬਾਅਦ ਪੰਜ ਪੰਜ ਛੇ ਛੇ ਟਰਾਲੀਆਂ ਦੇ ਪਿੱਛੇ ਰੇਹੜੀ ਵਾਲਾ ਆਏ ਕਰੇ ਕੰਡਾ ਚੱਲਦੀ ਦਾ ਰੇਹੜੀ ਦੇ ਗਾਹਾਂ ਟਰਾਲਾ ਫਸਾਇਆ ਵਾ ਸੀ ਰੇਹੜੀ ਵਾਲੀ ਜਗ੍ਹਾ।
ਹੂੰ
ਬਾਈ ਕਹਿੰਦਾ ਯਾਰ ਮੇਰੀ ਆ ਕੰਮਾ, ਕੋਈ ਨਹੀਂ ਚੱਲ ਉਤਰ ਲੈਣ ਤੇ ਦੂਆ ਨਹੀਂ ਫਸਾਉਂਦੇ ਅਸੀਂ, ਚੱਲ ਉਹ ਤਾਰ ਕੇ ਲਾਂਗੇ, ਰੇਹੜੀ ਹੈ ਨਹੀਂ ਦੀ।
ਹੂੰ ਹੂੰ।
ਉਹਦੇ ਬਾਅਦ ਜਿਹੜੀ ਟਰਾਲੀਆਂ ਆਈ ਉਹਨਾਂ ਨੂੰ ਵੀ ਫਿਰ ਸ਼ਾਮ ਜੇ ਨੂੰ ਬਹੁਤ ਗੰਨਾ ਆਇਆ, ਫਿਰ ਲੈਣ ਲੱਗ ਗਈ ਸੋਹਣੀ ਦੁਬਾਰਾ।
ਜਿਹੜੀ 100 ਟਰਵਾਚੀ ਗੱਡੀ ਨਾ, ਉਹ ਆ ਗਈ।
ਹਾਂ, ਉਹ ਆ ਗਈ।
ਹੁਣ ਦੇਖੀ ਜਾ ਚੱਲਣਾ ਨੇ ਇੱਕ ਵਾਰੀ ਭੁੱਖੇ ਸ਼ੇਰ ਵਾਂਗੂ ਚੱਲਣਾ ਹੁਣ ਜੇ ਚਲਾਉਣ ਇਹ।
ਕੱਲ ਨੂੰ ਮੰਨ ਲਾ ਚੱਲ ਪੂਗਾ ਇਸ ਟਾਈਮ ਤੱਕ, ਇਸ ਟਾਈਮ ਤੱਕ ਚੱਲ ਕੱਲ ਨੂੰ ਰਾਤ ਨੂੰ ਚੱਲ ਪੂ, ਚੱਲ ਚੱਲੂ
ਹਾਂ, ਕੱਲ੍ਹ ਨੂੰ ਸ਼ਾਮ ਨੂੰ। ਹਾਂ ਹਾਂ, ਸਵੇਰੇ 9 ਵਜੇ ਐਂਟਰੀ ਸ਼ੁਰੂ ਆ ਕੱਲ੍ਹ ਨੂੰ।
ਕੱਲ ਦਿਨ ਮਾ।
ਹਾਂ, ਐਂਟਰੀ ਤਾਂ ਹੁਣ ਵੀ ਕਰਦੇ ਆ ਕਹਿੰਦਾ।
ਹਾਂ, ਫਿਰ ਭਰੋਸਾ ਠਾ ਲੂੰਗਾ।
ਚੱਲ ਠੀਕ ਆ ਫਿਰ।
ਹਾਂ ਠੀਕ ਹੈ, ਨੇਤਰ ਬਾਈ ਕੱਢ ਕੇ ਆਇਆ, ਹੁਣ ਕੱਢ ਕੇ ਆਇਆ ਉਹਦਾ ਮੈਂ ਟੋਚਨ ਪਾ ਕੇ।
ਅੱਛਾ, ਦੂਈ।
ਹਾਂ, ਦੂਈ ਪਰਚੀ ਇੱਥੇ ਉਹ ਚੰਗਾ ਗੰਨਾ।